ਹੈਲੋ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ ਤੇ welcome back to my YouTube channel. ਚੱਲ ਗੰਜੇ, ਤੂੰ ਵੀ ਕਰ ਦੇ ਗੁੱਡ ਮਾਰਨਿੰਗ। ਤੇ ਮੀਤ ਵੱਲੋਂ ਵੀ ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਖ ਭਰ ਕੇ ਖਾ ਦੇ, ਕਰ ਦੋ, ਏਦਾਂ ਕਰ ਦੇ। ਓਏ ਓਏ ਹੋਏ, ਸ਼ਰਮ ਆ ਗਈ। ਮੰਮਾ ਤੇ ਮਿੱਠੀ ਕਰ ਦੋ। ਚਲੋ ਕਰੋ, ਚੱਲ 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 ਕਰ ਦੇ। ਤੇ ਇੰਨੇ ਦਿਨਾਂ ਤੋਂ ਆਪਣੇ ਵਲੌਗ ਨਹੀਂ ਆਏ ਸੀਗੇ, ਬਟ ਹੁਣ ਆਪਣੇ ਵਲੌਗ ਫੇਰ ਰੈਗੂਲਰ ਆਇਆ ਕਰੂਗੇ। ਤੇ ਆਪਾਂ ਹਲੇ ਚਾਹ ਪੀਣੀ, ਚਾਹ ਆਪਾਂ ਬਣਾ ਲਈ ਆ, ਪੀਣੀ ਆ। ਏਦਾਂ ਕਰ ਦੇ ਤੇ ਹੈਲੋ ਕਰ ਦੋ ਸਾਰਿਆਂ ਨੂੰ। ਹੈਲੋ, ਹਾਏ, ਤੇ how are you? ਓ ਮੇਰੇ ਗੰਜੇ ਨੂੰ ਹੈਲੋ ਕਰਨੀ ਆ ਗਈ। ਹਾਏ, ਮੰਮਾ ਕੇ ਸਾਥ ਹੈਲੋ ਕਰੋ। Wow, good baby. Friends, ਹੁਣ ਪਏ ਸੀ ਮੀਤ ਦੇ ਛਿੱਤਰ ਤੇ ਮੀਤ ਰੋਂਦੀ ਪਈ ਸੀਗੀ। ਕਿੱਦਾਂ ਰੋਂਦੀ ਸੀਗੀ ਮੀਤ, ਦੱਸੀਂ? ਕਿੱਦਾਂ ਰੋਣਾ ਸੀਗਾ? ਚਪੇੜਾਂ ਬਹੁਤ ਮਾਰਦੀ ਏ ਸਾਰਿਆਂ ਦੇ, ਇਸ ਕਰਕੇ ਤਾਂ ਛਿੱਤਰ ਪਏ ਹੁਣ ਮੇਰੇ ਤੋਂ। ਕਿੱਦਾਂ ਪਏ ਸੀ ਛਿੱਤਰ? ਹੱਪ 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 ਕਰਕੇ। ਆਹ ਦੇਖੋ। ਬਹੁਤ ਜ਼ਿੱਦ ਕਰਦੀ ਇਹ। ਤੈਨੂੰ ਮੈਂ ਦੱਸਾਂ, ਛੱਡਾਂ ਇੱਕ? ਹੁਣ ਆਪਾਂ ਬਣਾਉਣ ਲੱਗੇ ਸਬਜ਼ੀ, ਨਾਲੇ ਘਰ ਦਾ ਕੰਮ ਕੁਮ ਕਰਕੇ ਫੇਰ ਆਪਾਂ ਦੇਖਦੇ ਅੱਗੇ। ਮੀਂਹ ਆ ਰਿਹਾ ਹੁਣ, ਕਾਫੀ ਦਿਨ ਹੋ ਗਏ ਆ। ਮੈਨੂੰ ਲੱਗਦਾ ਰੱਬ ਨੂੰ ਭੁਲੇਖਾ ਪੈ ਗਿਆ ਵਾ। ਰੋ ਰਹੀ, ਛਿੱਤਰ ਪਏ ਇਹਦੇ ਅੱਜ ਹੁਣ। ਨਹੀਂ ਚੱਲ, ਸੌਰੀ ਸੌਰੀ ਮੇਰਾ ਬੱਚਾ, ਨਹੀਂ ਕੁੱਟਦੀ, ਨਹੀਂ ਕੁੱਟਦੀ, ਨਹੀਂ ਕੁੱਟਦੀ। ਚੱਲ ਚੁੱਪ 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 ਚੁੱਪ। ਓਏ ਓਏ, ਬਾਰਿਸ਼ ਤੋਂ ਕਿ ਮੀਤ, ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਪੈ ਰਹੀ ਆ? ਆਪਣੇ ਮੀਂਹ ਆਇਆ ਸੀ ਸਵੇਰੇ? ਮੀਂਹ ਤੇ ਮੀਂਹ ਕਿੱਦਾਂ ਆਇਆ ਸੀ ਸਵੇਰੇ? ਮੀਂਹ ਕਿੱਦਾਂ ਆਇਆ ਸੀਗਾ? ਮੀਂਹ ਕਿੰਨਾ ਆਇਆ ਸੀ ਨਾ ਛੇੜੇ ਛੇੜੇ? ਕਿੰਨਾ ਮੀਂਹ ਆਇਆ ਸੀਗਾ ਛੇੜੇ ਛੇੜੇ। ਮੈਨੂੰ ਲੱਗਦਾ ਰੱਬ ਨੂੰ ਪੈ ਗਿਆ ਭੁਲੇਖਾ। ਤੇ ਸੌਣ ਮਹੀਨੇ ਮੀਂਹ ਆਂਦਾ ਹੈ ਤੇ ਐਤਕੀਂ ਪਹਿਲਾਂ ਹੀ ਆਈ ਜਾਂਦਾ ਵਾ। 15 ਦਿਨ ਲਗਾਤਾਰ ਹੋ ਗਏ ਬਾਰਿਸ਼ ਆਂਦੇ ਨੂੰ। ਹੁਣ ਆਪਾਂ ਲੱਗੇ ਘਰ ਦਾ ਕੰਮ ਕਰਨ, ਨਾਲੇ ਸਬਜ਼ੀ ਬਣਾਉਣ।
ਹਾਂਜੀ, ਤੇ ਸਵੇਰ ਦੇ ਆਪਾਂ ਹੁਣ ਹੋਏ ਆ ਫ੍ਰੀ। ਪਹਿਲਾਂ ਯਾਰ ਮੀਂਹ ਨੇ ਇੰਨਾ ਗੰਦ ਪਾਇਆ ਸੀ, ਸਾਰਾ ਕੰਮ ਕੀਤਾ। ਫਿਰ ਮੈਂ ਹਲੇ ਫਿਲਹਾਲ ਤਾਂ ਕੁਛ ਨਹੀਂ। ਮੂੰਹ ਮੇਰਾ ਦੇਖੋ, ਐਨ ਰੈੱਡ ਰੈੱਡ ਹੋਇਆ ਪਿਆ ਪੂਰਾ, ਸੇਕ ਨਿਕਲ ਰਿਹਾ ਪੂਰਾ, ਫੁੱਲ ਫੁੱਲ ਸੇਕ ਨਿਕਲ ਰਿਹਾ ਫੇਸ ਚੋਂ। ਤੇ ਕੰਮ ਹੋ ਗਿਆ ਪੂਰਾ, ਹੁਣ ਬਸ ਰੋਟੀ ਖਾਣੀ ਆ। ਤੇ ਮੀਂਹ ਨਾ ਇੰਨਾ ਜ਼ਿਆਦਾ ਗੰਦ ਪੈਂਦਾ ਨਾ, ਮੈਂ ਕੀ ਕਵਾਂ। ਤੇ ਤੁਸੀਂ ਦੱਸੋ, ਤੁਹਾਡੇ ਵੀ ਰੈਗੂਲਰ ਮੀਂਹ ਆ ਰਿਹਾ? ਸਾਡੇ ਤਾਂ ਰੈਗੂਲਰ ਮੀਂਹ ਆ ਰਿਹਾ ਆ। ਮੀਤ ਜੀ ਮੇਰੇ ਸੁੱਤੇ ਪਏ ਨੇ, ਮੀਤ ਮੇਰੀ ਸੁੱਤੀ ਹੋਈ ਆ ਤੇ ਮੰਮਾ ਨੀਚੇ ਗਏ ਆ ਦੁੱਧ ਲੈਣ ਫਰਿੱਜ ਚੋਂ। ਤੇ ਹੁਣ ਰੋਟੀ ਖਾ ਕੇ ਫੇਰ ਆਪਾਂ ਕਰਦੇ ਆਂ ਅੱਗੇ। ਰੋਟੀ ਖਾਣ ਲੱਗੇ ਆਪਾਂ ਤੁਹਾਨੂੰ ਮਿਲਦੇ ਆਂ ਹੁਣ। ਤੇ ਹਾਂਜੀ, ਇੱਕ ਗੱਲ ਆਪਾਂ ਹੋਰ ਕਰਨੀ ਸੀਗੀ ਤੁਹਾਡੇ ਨਾਲ ਵੀ ਤੁਸੀਂ ਸੋਚ ਰਹੇ ਹੋਵੋਗੇ ਵੀ ਇਹਨਾਂ ਦਾ ਵੀਡੀਓ ਵਿੱਚ ਹੁਣ ਘਰ ਚੇਂਜ ਕਿੱਦਾਂ ਹੋ ਗਿਆ ਨਾ, ਵੀ ਕੀ ਸਿਸਟਮ ਆ। ਤੇ ਅਸੀਂ ਆਪਣੇ ਘਰ ਤੋਂ ਥੋੜ੍ਹੇ ਟਾਈਮ ਲਈ, ਮੈਂ, ਮੇਰੇ ਮੰਮਾ, ਮੇਰੇ ਪਾਪਾ, ਬ੍ਰਦਰ ਐਂਡ ਸਿਸਟਰ ਤੇ ਮੀਤ ਮੇਰੀ, ਅਸੀਂ ਥੋੜ੍ਹੇ ਟਾਈਮ ਲਈ ਆਪਣੇ ਘਰ ਤੋਂ ਦੂਸਰੀ ਜਗ੍ਹਾ ਸ਼ਿਫਟ ਹੋਏ ਆ ਤੇ ਜਲੰਧਰ ਵਿੱਚ ਸ਼ਿਫਟ ਹੋਏ ਆ ਅਸੀਂ। ਤੇ ਕੁਝ ਕੁ ਰੀਜ਼ਨ ਕਰਕੇ ਸਾਨੂੰ ਇੱਧਰ ਸ਼ਿਫਟ ਹੋਣਾ ਪਿਆ, ਪਰ ਅਸੀਂ ਥੋੜ੍ਹੇ ਟਾਈਮ ਤੱਕ ਆਪਣੇ ਘਰ ਵਾਪਸ ਚੱਲ ਜਾਣਾ ਆ। ਤੇ ਪਲੀਜ਼ ਕੋਈ ਵੀ ਇਹ ਚੀਜ਼ ਦਾ ਉਹ ਨਾ ਕਰ ਲਿਓ, ਇਸ਼ੂ ਨਾ ਬਣਾ ਲਿਓ ਵੀ ਕਾਹਤੋਂ ਆ ਗਏ ਘਰੋਂ, ਕਾਹਤੋਂ ਆ ਗਏ। ਸਿਰਫ ਕੁਝ ਕੁ ਇਸ਼ੂ ਆ, ਕੁਝ ਕੁ ਫੈਮਿਲੀ ਇਸ਼ੂਜ਼ ਇੱਦਾਂ ਦੇ ਬਣ ਗਏ ਸੀਗੇ ਵੀ ਸਾਨੂੰ ਥੋੜ੍ਹੇ ਟਾਈਮ ਲਈ ਆਉਣਾ ਪਿਆ ਘਰੋਂ ਬਾਹਰ। ਤੇ ਕਿਸੇ ਦਾ ਵੀ ਦਿਲ ਨਹੀਂ ਕਰਦਾ ਹੁੰਦਾ ਆਪਣੇ ਘਰ ਛੱਡ ਕੇ ਆਉਣ ਨੂੰ, ਕਿਰਾਏ ਦੇ ਘਰ ਤੇ ਰਹਿਣ ਨੂੰ, ਬਟ ਮਜਬੂਰੀ ਆ, ਠੀਕ ਹੈ, ਬੰਦੇ ਦੀ, ਤੇ ਰਹਿਣਾ ਪੈਂਦਾ ਹੈ ਬੰਦੇ ਨੂੰ, ਠੀਕ ਹੈ। ਤੇ ਨਵੀਂ ਜਗ੍ਹਾ ਆ ਕੇ ਔਖਾ ਵੀ ਬਹੁਤ ਲੱਗਦਾ ਜਿੱਦਾਂ ਹੁਣ ਅਸੀਂ ਨਵੀਂ ਜਗ੍ਹਾ ਆਏ, ਐਡਜਸਟ ਕਰਨਾ ਸਾਨੂੰ ਬਹੁਤ ਜ਼ਿਆਦਾ ਔਖਾ ਆ। ਤੇ ਐਡਜਸਟ ਕਰਨਾ ਔਖਾ ਆ ਨਵੀਂ ਜਗ੍ਹਾ, ਬਟ ਕੋਈ ਗੱਲ ਨਹੀਂ। ਇੱਧਰ ਆਪਣੇ ਕੱਪੜੇ ਧੋਤੇ ਪਏ ਆ ਸਾਰੇ, ਖੋਲ੍ਹੇ ਹੋਏ ਆ।
ਹਾਂ।
कार्तिक, इधर आओ, मुझे एक चीज़ ही दे दो।
ਮਮ ਹੋ ਗਿਆ, ਰਹਿਣ ਦੇ।
ਨਹੀਂ, ਮੈਂ ਕਿਹੜਾ ਖਾਣੀ, ਮੈਂ ਜਾਣ ਕੇ ਕਰ ਰਹੀ ਹਾਂ।
ਕਾਰਤਿਕ, ਨੋ, ਤੂੰ ਕਹ ਨੋ, ਮਮ ਹੋ ਗਈ।
ਹੈਲੋ ਕਰ ਦੋ ਗਾਇਸ, ਤੂੰ ਕਹ ਹੈਲੋ ਗਾਇਸ ਬੋਲੋ।
ਵਰਦੀ ਬਹੁਤ
ਕਾਰਤਿਕ, ਸਕੂਲੋਂ ਕੀ ਪੜ੍ਹ ਕੇ ਆਇਆ? ਖੰਮ ਕਰਤੀਆਂ ਚੀਜ਼ਾਂ ਸਾਰੀਆਂ ਹੀ।
ਦਾਦਾ, ਕੀ ਪੜ੍ਹ ਕੇ ਆਇਆ?
ਆ ਪੱਲਵੀ ਦੀਦੀ ਬੈਠੇ ਹੋਏ, ਦਿਖਾਓ ਫਿਰ।
ਐ ਨਹੀਂ ਐ ਚ।
ਓ ਹਾਂ, ਤੂੰ, ਤੇਰੀ ਮੰਮਾ, ਤੇਰੇ ਪਾਪਾ।
ਲੈ ਆਈਏ ਚਾਚੀ ਤੋਂ ਰੇਹੜੀ, ਰੇਹੜੀ ਲਾ ਲਈਏ।
ਹਾਂ, ਤੇ ਫਰੈਂਡਸ, ਆਪਣੇ ਕੱਲ ਮੇਲਾ ਆ ਤੇ ਅੰਜੂ ਵੰਸ਼ ਚਲ ਗਏ ਆ।
ਅਭੀ ਤੁਸੀਂ ਕੱਲ ਜਾਣਾ ਵਾਣਾ?
ਤੇ ਮੈਂ ਮੰਮਾ ਕੱਲ ਜਾਵਾਂਗੇ।
ਕਿਉਂ ਨਹੀਂ ਆਉਣਾਗਾ?
ਪਲਵੀ ਦੀਦੀ ਉਹਨਾਂ ਨੇ ਵੀ ਸਾਡੇ ਨਾਲ ਜਾਣਾ ਕੱਲ, ਅਸੀਂ ਕੱਲ ਜਾਵਾਂਗੇ।
ਕੱਲ ਹੀ ਜਾਣਾ।
ਇਹਨਾਂ ਨੇ ਪਰਸੋਂ ਆਉਣਾ ਸੱਚ।
ਪਰਸੋਂ ਅੱਜ
ਅਸੀਂ ਕੱਲ ਜਾਵਾਂਗੇ।
ਦੇਖਾਂਗੇ ਅੱਜ।
ਕੱਲ ਮਹਿੰਦੀ ਆ ਸਾਡੇ।
ਪਵਨ ਨੂੰ ਕਰ ਦਿਓ ਫੋਨ।
ਤੁਸੀਂ ਨਹੀਂ ਜਾਣਾ?
ਨਹੀਂ। ਪਰ ਸ਼ਨੀਵਾਰ ਛੁੱਟੀ ਹੈ ਤੁਹਾਨੂੰ।
ਮੀਤ, ਓਏ ਗੰਜੇ, ਇੱਧਰ ਮੰਮਾ ਦੇ ਕੋਲ ਆ, ਇੱਧਰ ਆ, ਉਰੇ ਆ, ਉਰੇ ਆ। ਆਜੋ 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 ਆਜੋ, ਇੱਧਰ ਆ। ਸਬਜ਼ੀ ਆਪਣੇ ਬਣੀ ਪਈ, ਭਿੰਡੀਆਂ ਦੀ ਸਵੇਰੇ ਬਣਾਈਆਂ ਸੀਗੀਆਂ ਤੇ ਕੱਲੀ ਰੋਟੀ ਬਣਾਣੀ ਹੁਣ ਆਪਾਂ। ਤੇ ਬਾਕੀ ਬਸ ਕੱਪੜੇ ਤੈਅ ਮਾਰਨੇ, ਕੱਪੜਿਆਂ ਦਾ ਖਲਾਰਾ ਵਾ। ਦੁਪਹਿਰੇ ਮੀਂਹ ਆ ਗਿਆ ਸੀ, ਹੁਣ ਬੱਦਲ ਫੇਰ ਸਾਫ਼ ਹੋ ਗਿਆ ਹੁਣ। ਗੰਜੇ, ਜਲਦੀ ਭਾਗ ਕਰ ਆਓ। 1 2 3, भाग कर भाग कर भाग कर। देखो मेरी बीत, ये देखो बीत, बीत भाग कर आओ। ਚਾਤੀ ਚੋਨੇ ਗੰਜੇ ਓਏ।
ਤੇ ਆਂਦੀ ਸੂਟ। ਮੈਂ ਕਿਹੜਾ ਸੂਟਾਂ ਤੋਂ ਰਹਿ ਚੱਲੀ ਸੀਗੀ।
ਜੇ ਆਪਾਂ ਜਾਣੇ ਪਏ ਆ ਹੁਣ ਪਲਵੀ ਦੀਦੀ ਨਾਲ ਤੇ ਇਹਨਾਂ ਨੇ ਜਾਣੀ ਪ੍ਰਮੋਸ਼ਨ ਕਰਨ, ਆਪਾਂ ਉੱਥੇ ਜਾਣੇ ਪਏ ਆ। जलंधर की सड़कें भी ना कहीं टूटी फूटी हैं।
घाटा ही हुआ हुआ।
हैं?
घाटा ही हुआ हुआ।
काटा हुआ है, हुआ हुआ है।
टोआ पाटे हुए हैं, ना नांगा जाता है ना टापा जाता है।
ਸਹੀ ਗੱਲ ਆ, ਨਾ ਨਾਗਾ जाता है ਨਾ ਟਾਪਾ जाता, ਟਾਪਾ जाता है। ਤੇ ਪਵਨ ਭਾਈ ਦੀ ਹਿੰਦੀ ਵੀ ਸਿਰਾ ਹੀ ਹੁੰਦੀ ਆ ਫਰੈਂਡਸ।
ਪੱਦ ਮਾਰਿਆ ਮੀਤ ਨੇ ਛੀ।
ਆ ਬਾਰਿਸ਼ ਨਾਲ ਪਾਣੀ ਦੇਖੋ ਕਿੰਨਾ ਕਿੰਨਾ ਖੜਾ ਹੋਇਆ ਵਾ।
ਉਹ ਕੁੱਤਾ ਰੇੜ।
ਹਾਂਜੀ, ਤੇ ਆਪਾਂ ਹੁਣ ਆਏ ਆ ਫਰੈਂਡਸ ਉੱਥੋਂ, ਉਦੋਂ ਦੇ ਹੁਣ 12 ਵੱਜ ਗਏ ਆ, ਮੇਬੀ 12 ਵੱਜ ਗਏ ਆ। ਤੇ ਕਿੱਧਰਲੀ ਸਾਈਡ ਆਪਾਂ ਗਏ ਸੀਗੇ ਦੀਦੀ?
ਲੱਦੇ ਵਾਲੀ।
ਲੱਦੇ ਵਾਲੀ ਸਾਈਡ ਤੁਸੀਂ ਹਨੇਰੇ ਨਾ ਜਾਇਆ ਕਰੋ, ਉਧਰ ਚੋਰ ਪੈਂਦੇ, ਸਾਨੂੰ ਦਿਖੇ ਆ ਚੋਰ।
ਪੀ ਤਾਂ ਲਓ ਬਾਬੂ।
ਹਨਾ ਮੀਤ?
ਮੈਂ ਮੰਮਾ ਦੀ ਆਦਤ
ਓਏ ਚੱਲ ਬਾਏ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ,
ਤੇਰੇ ਮੂੰਹ 'ਚ ਬੋ ਆਂਦੀ, ਸਵੇਰੇ ਬਰਸ਼ ਕਰੀ ਉੱਠ ਕੇ, ਠੀਕ ਆ?
ਏ ਕਰ ਦੋ, ਬਾਏ ਬਾਏ ਚੋਨਿਓ।
ਬੁਰਸ਼ ਕਰੂੰਗਾ ਨਾ? ਕੈਸੇ ਕਰੋਗੇ? ਕਹਿੰਦੇ ਬਰਸ਼ ਕਰਾਇਓ, ਬੋ ਆਂਦੀ, ਕਰੀ ਫੇਰ ਕਰੀ ਫੇਰ ਮੂੰਹ ਫੂਕ ਮਾਰੀ, ਫੂਕ ਦੇਖੋ ਬੋ ਆਂਦੀ।
ਤੇ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ।